ਸੋ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਆਪਣੇ ਰਹਿਬਰ ਬਾਬਾ ਸਾਹਿਬ ਅੰਬੇਡਕਰ ਚੌਂਕ ਦੇ ਵਿੱਚ SATGURU KABIR TIGER FORCE ਤੇ ਸਮੁੱਚੇ ਐਸੀ ਸਮਾਜ ਵੱਲੋਂ, ਸਮਾਜ ਦੀਆਂ ਜਥੇਬੰਦੀਆਂ ਵੱਲੋਂ ਅੱਜ ਆਪਣੇ ਰਹਿਬਰ ਦੇ ਚੌਂਕ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਜਿੱਦਾਂ ਕਿ ਅਸੀਂ ਭਲੀ ਭਾਂਤੀ ਜਾਣੂ ਹਾਂ ਕਿ ਕਲਕੱਤੇ ਦੇ ਵਿੱਚ ਇੱਕ ਪੜ੍ਹੇ ਲਿਖੇ ਸੂਝਵਾਨ ਡਾਕਟਰ ਸਾਡੀ ਭੈਣ ਜਿਹੜੀ ਆ, ਉਹਦੇ ਪਹਿਲੇ ਉਹਦੇ ਨਾਲ ਗਲਤ ਕੰਮ ਕੀਤਾ ਗਿਆ। ਉਸ ਤੋਂ ਬਾਅਦ ਉਹਨੂੰ ਬੜੇ ਹੀ ਖੌਫਨਾਕ ਅਤੇ ਦਰਦਨਾਕ ਤਰੀਕੇ ਦੇ ਨਾਲ ਮਾਰ ਦਿੱਤਾ ਗਿਆ। ਉਹਦੇ ਬਾਵਜੂਦ ਅੱਜ ਪੂਰੇ ਸਮਾਜ ਦੇ ਵਿੱਚ ਰੋਸ ਸੀਗਾ। ਸੋ ਆਪਣੀ ਉਸ ਧੀ ਨੂੰ, ਉਸ ਭੈਣ ਨੂੰ ਇਨਸਾਫ ਦਿਲਾਉਣ ਦੇ ਲਈ ਅੱਜ ਅਸੀਂ ਸੜਕਾਂ 'ਤੇ ਸੀਗੇ ਅਤੇ ਅੱਜ ਅਸੀਂ ਕਲਕੱਤਾ ਸਰਕਾਰ ਨੂੰ, ਭਾਰਤ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਸੇ ਕਠੋਰ, ਸਖਤ ਤੋਂ ਸਖਤ ਜਿਹੜੇ ਕਾਨੂੰਨ ਬਣਾਏ ਜਾਣ, ਤਾਂ ਜੋ ਜਿਹੜੀਆਂ ਸਾਡੀਆਂ ਸਮਾਜ ਦੀਆਂ ਧੀਆਂ ਭੈਣਾਂ ਹੈਗੀਆਂ, ਭਾਰਤ ਵਰਸ਼ ਦੀਆਂ ਧੀਆਂ ਭੈਣਾਂ, ਸਾਡੀਆਂ ਮਾਵਾਂ, ਉਹ ਇਹ ਜਿਹੜੀ ਹੈ ਦਰਿੰਦਗੀ ਦਾ ਨਾਚ ਆ, ਖੌਫ ਆ ਜਿਹੜਾ, ਉਹਨੂੰ ਆਪਣੇ ਦਿਲ 'ਚੋਂ ਕੱਢ ਸਕਣ। ਸੋ ਜੇ ਇਹਦੇ ਨਾਲ ਨਾਲ ਮੈਂ ਤੁਹਾਡੇ ਮੀਡੀਆ ਮੀਡੀਆ ਦੇ ਰਸਤੇ, ਮਾਧਿਅਮ ਰਸਤੇ ਵੀ ਗੱਲ ਸਾਂਝੀ ਕਰਨਾ ਚਾਹੁੰਦਾ, ਜੇ ਉਸ ਲੜਕੀ ਨੂੰ, ਡਾਕਟਰ ਨੂੰ, Moumita ਨੂੰ ਇਨਸਾਫ ਨਹੀਂ ਮਿਲਦਾ, ਕਿ ਅੱਜ ਸਾਡਾ ਰੋਸ ਪ੍ਰਦਰਸ਼ਨ ਛੋਟੇ ਪੱਧਰ 'ਤੇ ਸੀਗਾ, ਕਿਉਂਕਿ ਇੱਥੇ ਜਿੰਨੇ ਵੀ ਸਾਡੇ ਸਹਿਯੋਗੀ ਸਾਥੀ ਪਹੁੰਚੇ ਸੀਗੇ, ਸਾਰੇ ਦੇ ਹੀ ਸਾਰੇ ਨੈਸ਼ਨਲ ਅਤੇ Punjab ਪ੍ਰਧਾਨ ਆ। ਜੇ ਉਹਨੂੰ, ਸਾਡੀ ਭੈਣ ਨੂੰ ਇਨਸਾਫ ਨਹੀਂ ਮਿਲਦਾ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਰੋਸ ਪ੍ਰਦਰਸ਼ਨ ਆ, ਇਹ ਬਹੁਤ ਵੱਡਾ ਜਿਹੜਾ ਰੋਸ ਪ੍ਰਦਰਸ਼ਨ, ਬਹੁਤ ਵੱਡੀ ਮੂਵਮੈਂਟ ਬਣੂਗੀ। ਅਤੇ ਜੇ ਉਹਨੂੰ ਇਨਸਾਫ ਨਹੀਂ ਮਿਲਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸਮਾਜ ਜਿਹੜਾ ਵਾ, ਉਹ ਸੜਕਾਂ 'ਤੇ ਵੀ ਉਤਰੇਗਾ। ਸੋ ਇੱਥੇ ਆਉਣ ਦੇ ਲਈ ਤੁਹਾਡਾ ਮੀਡੀਆ ਦਾ ਅਤੇ ਖਾਸ ਤੌਰ 'ਤੇ ਮੇਰੇ ਸਾਥੀਆਂ ਦਾ, ਜਿਨ੍ਹਾਂ ਨੇ ਅੱਜ ਪੂਰਾ ਸਹਿਯੋਗ ਦਿੱਤਾ ਵਾ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਪ੍ਰਧਾਨ ਸਾਹਿਬ, ਇਹ ਕੋਈ ਪਹਿਲੀ ਘਟਨਾ ਨਹੀਂ ਹੈ ਭਾਰਤ ਵਿੱਚ, ਇਸ ਤੋਂ ਪਹਿਲਾਂ ਵੀ ਬਹੁਤ ਸਾਰੀ ਇਸ ਤਰ੍ਹਾਂ ਦੀਆਂ ਜਿਹੜੀਆਂ ਮੰਦਭਾਗੀ ਘਟਨਾ ਹੋ ਚੁੱਕੀਆਂ। ਕੀ ਤੁਹਾਨੂੰ ਲੱਗਦਾ ਨਹੀਂ ਕਿ ਭਾਰਤ ਦੇਸ਼ ਵਿੱਚ ਵੀ ਅਰਬ ਦੇਸ਼ ਦਾ ਜਿਹੜਾ ਅਰਬ ਦੇਸ਼ ਦੇ ਵਿੱਚ ਕਾਨੂੰਨ ਲਾਗੂ ਹੋਇਆ, ਉੱਥੇ ਕੋਈ ਇੱਦਾਂ ਦੀ ਘਟਨਾ ਕਰਨਾ ਤਾਂ ਬਹੁਤ ਦੂਰ ਆ, ਸੁਪਨੇ ਵਿੱਚ ਵੀ ਨਹੀਂ ਸੋਚਦਾ? ਕਿਉਂਕਿ ਉਹ ਕੀ ਕਰਦੇ ਆ, ਜਿਵੇਂ ਤੁਹਾਨੂੰ ਪਤਾ ਹੈ ਕਿ ਅਗਰ ਦੋਸ਼ ਸਾਬਿਤ ਹੋ ਜਾਂਦੇ ਆ ਤੇ ਚੰਦ ਘੰਟਿਆਂ ਦੇ ਵਿੱਚ ਹੀ ਚੁਰਾਹੇ ਦੇ ਵਿੱਚ ਲਟਕਾ ਕੇ ਉਹਦਾ ਕੰਮ ਤਮਾਮ ਕਰ ਦਿੰਦੇ ਆ। ਉਹਦਾ ਇੱਕ ਰੀਜ਼ਨ ਹੈ, ਕਿਉਂਕਿ ਇੱਕ ਅਗਰ ਟੰਗਦੇ ਤਾਂ ਲੱਖਾਂ ਲੋਕਾਂ ਨੂੰ ਮੈਸੇਜ ਆਉਂਦਾ ਕਿ ਭਾਈ ਆਹ ਕੰਮ ਨਹੀਂ ਕਰਨਾ, ਇਹਦੀ ਸਜ਼ਾ ਆ। ਪਰ ਤੁਸੀਂ ਕੀ ਤੁਸੀਂ ਚਾਹੁੰਦੇ ਕਿ ਭਾਰਤ ਦੇਸ਼ ਵਿੱਚ ਵੀ ਜਿਹੜਾ ਕਾਨੂੰਨ ਤਾਂ ਬਹੁਤ ਵਧੀਆ ਹੈ, ਕਿ ਉਹਨੂੰ ਲਾਗੂ ਕੀਤਾ ਜਾ ਸਕੇ?
ਦੇਖੋ ਜੀ, ਭਾਰਤ ਦਾ ਜਿਹੜਾ ਕਾਨੂੰਨ ਆ ਬਹੁਤ ਵਧੀਆ ਵਾ, ਪਰ ਇਸ ਮੁੱਦੇ 'ਤੇ ਜਦੋਂ ਅਸੀਂ ਗੱਲ ਕਰਦੇ ਹਾਂ, ਕਿਤੇ ਨਾ ਕਿਤੇ ਇੱਥੇ ਆ ਕੇ ਜਿਹੜਾ ਕਾਨੂੰਨ ਆ ਕਮਜ਼ੋਰ ਪੈ ਜਾਂਦਾ ਵਾ। ਜਿੱਦਾਂ ਤੁਸੀਂ ਅਰਬ ਕੰਟਰੀ ਦੀ ਗੱਲ ਕੀਤੀ ਆ, ਜਾਂ ਅਸੀਂ ਆਪਣੇ ਨਾਲ ਦੇ ਦੇਸ਼ ਚਾਈਨਾ ਦੀ ਗੱਲ ਕਰ ਲਈਏ, ਜਾਂ ਕਿਸੇ ਹੋਰ ਕੰਟਰੀ ਦੀ ਐਗਜ਼ਾਮਪਲ ਲੈ ਲਈਏ, ਉਹਦੇ ਬਦਲੇ ਇੱਥੇ ਜਿਹੜਾ ਕਿਸੇ ਧੀ ਭੈਣ ਦੇ ਨਾਲ ਜਦੋਂ ਗਲਤ ਕੰਮ ਹੁੰਦਾ ਵਾ, ਉਹਦੇ ਪ੍ਰਤੀ ਜਿਹੜਾ ਕਾਨੂੰਨ ਆ ਉਹ ਕਿਤੇ ਨਾ ਕਿਤੇ ਹਜੇ ਕਮਜ਼ੋਰ ਆ। ਇੱਥੇ ਕਠੋਰ ਕਾਨੂੰਨ ਬਣਾਉਣ ਦੀ ਜਿਹੜੀ ਹੈਗੀ ਆ ਅਪੀਲ ਕੀਤੀ ਜਾਣੀ ਚਾ ਕਹਿਣਾ ਚਾਹੀਦਾ ਸਰਕਾਰਾਂ ਨੂੰ ਕਿ ਇੱਥੇ ਜਿਹੜਾ ਕਾਨੂੰਨ ਆ ਸ ਸਖਤ ਕਾਨੂੰਨ ਬਣਾਇਆ ਜਾਵੇ, ਤਾਂ ਕਿ ਕੋਈ ਵੀ ਬੰਦਾ ਜਦੋਂ ਵੀ ਕੋਈ ਇਹੀ ਭਾਵਨਾ ਮਨ 'ਚ ਰੱਖੇ ਤਾਂ ਉਹਦੇ ਦਿਮਾਗ 'ਚ ਇੱਕ ਖੌਫ ਪੈ ਜਾਵੇ ਕਿ ਕੱਲ੍ਹ ਨੂੰ ਮੇਰੇ ਨਾਲ ਵੀ ਇੱਦਾਂ ਹੋ ਸਕਦਾ ਵਾ। Thank you.